ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਸ਼ੇਰੇ ਪੰਜਾਬ news ਚੈਨਲ। ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਆ ਕਿ ਇਸ ਵੇਲੇ ਦੀ ਇੱਕ ਬੇਹੱਦ ਹੀ ਮੰਦਭਾਗੀ ਖਬਰ ਜਿਹੜੀ ਆ ਉਹ ਅ, ਸਾਹਮਣੇ ਆਈ ਆ। ਲੁਧਿਆਣਾ ਪੰਜਾਬ ਰੋਡਵੇਜ਼ ਦੀ ਬੱਸ ਦੇ ਵਿੱਚ ਕੰਡਕਟਰ ਦੇ ਨਾਲ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਹੈ। ਤਾਂ ਕੀ ਹੈ ਮਾਮਲਾ, ਤੁਹਾਨੂੰ ਦੱਸਿਏ ਕਿ ਇੱਕ ਲੜਕਾ ਤੇ ਲੜਕੀ ਜਿਹੜੇ ਨੇ ਉਹ ਬੱਸ ਦੇ ਵਿੱਚ ਬੈਠੇ ਹੋਏ ਸਨ, ਤਾਂ ਕੰਡਕਟਰ ਵੱਲੋਂ ਕਿਹਾ ਗਿਆ ਕਿ ਤੁਸੀਂ ਟਿਕਟ ਟਿਕ- ਕਟਵਾ ਸਕਦੇ ਹੋ। ਤਾਂ ਇੰਨੇ 'ਚੋਂ ਅ, ਲੜਕਾ ਕਹਿੰਦਾ ਕਿ ਬਸ ਮੈਂ ਉਤਰਨ ਹੀ ਵਾਲਾ ਹਾਂ, ਤਾਂ ਮੈਂ ਟਿਕਟ ਹਜੇ ਨਹੀਂ ਕਟਾਣੀ। ਬਸ ਇੰਨੀ ਚੀਜ਼ ਨੂੰ ਲੈ ਕੇ ਦੋਨਾਂ ਦੇ ਵਿੱਚ ਬਹਿਸੋ ਬਸਾਈ ਹੁੰਦੀ ਆ। ਤਾਂ ਬਹਿਸੋ ਬਸਾਈ ਇੰਨੀ ਜ਼ਿਆਦਾ ਵੱਧ ਜਾਂਦੀ ਆ ਤਾਂ ਲੜਕੇ ਵੱਲੋਂ ਆਪਣੇ ਕੁਝ ਸਾਥੀਆਂ ਨੂੰ ਬੁਲਾ ਕੇ ਬੱਸ ਨੂੰ ਘੇਰਾ ਪਾ ਲਿੱਤਾ ਜਾਂਦਾ। ਤਾਂ ਉਸ ਤੋਂ ਬਾਅਦ ਬ- ਅ, ਬੱਸ ਕੰਡਕਟਰ ਦੀ ਬੁਰੀ ਤਰ੍ਹਾਂ ਜਿਹੜੀ ਕੁੱਟਮਾਰ ਕੀਤੀ ਜਾਂਦੀ ਹੈ। ਤਾਂ ਮਾਮਲਾ ਤੁਹਾਨੂੰ ਦੱਸ ਦਈਏ, ਇਹ ਸਾਰਾ ਮਾਮਲਾ ਜਿਹੜਾ ਆ ਜਗਰਾਉਂ ਦੇ ਅ, ਪਿੰਡ ਦੇ ਲਾਗੇ ਜਿਹੜਾ ਆ ਉਹ ਸਾਰਾ ਇਹ ਮਾਮਲਾ ਵਾਪਰਿਆ, ਜਿੱਥੇ ਬੁਰੀ ਤਰ੍ਹਾਂ ਕੁੱਟਮਾਰ ਜਿਹੜੀ ਆ ਕੰਡਕਟਰ ਦੀ ਕੀਤੀ ਗਈ ਹੈ। ਤਾਂ ਫਿਲਹਾਲ ਅ, ਲੜਕੀ ਸਮੇਤ ਛੇ ਲੋਕਾਂ ਦੇ ਉੱਤੇ ਜਿਹੜਾ ਮਾਮਲਾ ਜਿਹੜਾ police ਵੱਲੋਂ ਦਰਜ ਕਰ ਲਿੱਤਾ ਗਿਆ ਆ। ਤਾਂ ਕੀ ਹੈ ਇਹ ਪੂਰਾ ਮਾਮਲਾ, ਤੁਸੀਂ ਵੀ ਸੁਣੋ।
ਕੰਡਕਟਰ ਦਾ ਤਾਂ ਕੋਈ ਦੋਸ਼ ਨਹੀਂ ਸੀਗਾ ਭੈਣੇ।
ਨਹੀਂ, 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 ਕੰਡਕਟਰ ਨੇ ਤਾਂ ਐਂ ਕਿਹਾ ਸੀ ਵੀ ਟਿਕਟ ਕਟਾ ਲਾ, ਮੁੰਡੇ ਜੇ ਨਾਲ ਜਾਣਾ। ਉਹ ਮੁੰਡਾ ਇਹਦੇ ਨਾਲ ਬੈਠਾ ਸੀ ਕੁੜੀ ਦੇ ਬੱਸ।
ਕੰਡਕਟਰ ਨੂੰ ਕੁੱਟਿਆ, ਵਿੱਚ ਵੜ ਕੇ ਕੁੱਟਿਆ ਉਹਨਾਂ ਨੇ ਫਿਰ।
ਹੁਣ ਕੁੱਟ ਕੇ ਗਏ ਵਿੱਚ ਵੜ ਕੇ ਦੋ ਘੰਟੇ।
ਧੱਕਾ ਨਾਲੇ ਬੱਸ 'ਚ ਪੜੇ ਆ ਤੇ ਕੁੜੀਆਂ ਨੂੰ ਵੀ ਬੋਲਦੇ ਸੀ ਵੀ ਤੁਸੀਂ ਬੋਲਦੇ ਆ, ਅਸੀਂ ਕੰਡਕਟਰ ਦਾ ਰੋਜ਼ ਬੱਸ 'ਚ ਆਉਂਦੇ ਆ, ਵੀਰਾ ਕਦੇ ਸਾਨੂੰ ਗਲਤ ਨਹੀਂ ਬੋਲਿਆ, ਉਹ ਕੁੜੀ ਨੂੰ ਅੱਜ ਕਿਵੇਂ ਬੋਲ ਜੂਗਾ?
ਕੁੜੀਆਂ ਨੂੰ ਗਲਤ ਬੱਸ।
ਹਾਂ, ਵੀਰਾਂ ਨੂੰ ਦਸ ਸਾਲ ਹੋ ਗਏ ਚੱਲਦੇ ਇਸ ਰੂਟ ਤੇ।
ਉਹੀ ਤਾਂ ਗੱਲ ਹੈ ਕਿਸੇ ਨੂੰ ਗਲਤ ਨਹੀਂ ਬੋਲਦਾ।
ਉਹ ਮੁੰਡਾ ਉਹ ਮੁੰਡਾ ਉਹ ਕੁੜੀ ਦੇ ਮੂੰਹ ਨੂੰ ਹੱਥ ਲਾਉਂਦਾ ਸੀ, ਭਰਾ ਕਿਤੇ ਕੁੜੀਆਂ ਦੇ ਮੂੰਹ ਨੂੰ ਹੱਥ ਲਾਉਂਦੇ ਹੁੰਦੇ ਆ?
ਹਾਂ।
ਗੇਟ ਲਾ ਕੇ ਏਡੇ ਹੁੰਦੇ ਆ ਵੀ ਅਸੀਂ ਜਾਂਦੇ ਆ।
ਸਹੀ ਗੱਲ ਹੈ ਭੈਣੇ ਤੇਰੀ, ਸਹੀ ਗੱਲ ਹੈ ਭੈਣੇ ਤੇਰੀ, ਸਹੀ ਗੱਲ ਹੈ।
ਸਾਡੇ ਭਰਾ ਤਾਂ ਸਾਡੇ ਮੂੰਹ ਨੂੰ ਹੱਥ ਲਾ ਕੇ ਜਾਂਦੇ ਨਹੀਂਗੇ।
ਕੰਡਕਟਰ ਦਾ ਕੋਈ ਕਸੂਰ ਨਹੀਂ ਨਾ ਇੱਥੇ।
ਨਹੀਂ, ਦਾ ਕੋਈ ਕਸੂਰ ਨਹੀਂ ਹੈਗਾ।
ਨਹੀਂ ਵੀਰੇ, ਇੱਥੇ ਕੰਡਕਟਰ ਦਾ ਕੋਈ ਕਸੂਰ ਨਹੀਂ।
ਆਹ ਦੇਖੋ ਜੀ ਕੰਡਕਟਰ ਸਾਡਾ, ਉਹ ਵੀ ਪੱਗ ਲਾਤੀ ਆ।
ਜਗਰਾਵਾਂ ਹੀ ਲੈ ਚੱਲੋ ਫਿਰ।
ਨਾ ਰਹਿਣ ਦੇ।
ਹਾਂ, ਜਗਰਾਵਾਂ ਲੈ ਚੱਲੋ।
ਬੱਸ ਤੇ ਥਾਣੇ।
ਉਹ ਗੱਡੀ ਕੱਢੋ ਯਾਰ, ਤੁਸੀਂ ਤਾਂ ਖੜਾਈ ਖੜੇ ਇੱਥੋਂ, ਫਿਰ ਕਿਹਨੇ ਹਿੱਲਣ ਦੇਣਾ? ਮੈਂ ਪਾਸੇ ਕਰਾਉਣਾ।
ਆ ਪਿਆਰਿਆਂ ਦੇ ਕੋਈ ਰੈਸਟ ਕਰਨ ਇਹਨੂੰ।
ਤਾਂ ਪਾ ਦੇ ਸੀਟ ਤੇ।
ਪਿਆਰਿਆਂ ਦੇ ਕੋਈ ਨੀ।
ਕੋਈ ਕੋਈ ਕੋਨੇ ਕਾ ਨਾ
ਗੱਡੀ 'ਚ ਵੜ ਕੇ ਕੁੱਟਿਆ ਉਹਨਾਂ ਨੇ।
ਉਹ ਖਾ ਕੇ ਮੜਿਆ ਸੀਟ ਤੇ ਪਾ ਲਓ।
ਭੈਣ ਜੀ, ਗੱਲ ਕੀ ਹੋਈ ਆ?
ਗੱਲ ਕੁਛ ਨਹੀਂ ਹੋਈ ਸੀ, ਬਸ ਆਹੀ ਇਹਨੂੰ ਕਿਹਾ ਸੀ ਵੀਰੇ ਨੇ ਵੀ ਟਿਕਟ ਕਟਾ ਲਾ ਕੁੜੀ।
ਮੈਂ ਪਾਣੀ ਪੂਣੀ ਪਿਆ ਯਾਰ, ਉਹੀ ਤਾਂ ਗੱਲ ਆ, ਇਹਨਾਂ ਦਾ ਕੁਛ ਨਹੀਂ।
ਹੁਣ ਸੀਟ ਤੇ ਪਾ ਦੋ ਚੱਕ ਕੇ ਸੀਟ ਤੇ।
ਹਾਂ, ਪਾਉਨੇ ਆ ਚੱਕ ਯਾਰ, ਕੱਟ ਚੱਕ।
ਗੱਲ ਕੁਛ ਨਹੀਂ ਹੋਈ ਵੀਰੇ, ਬਸ ਟਿਕਟ ਕੱਟੀ ਹੈ ਵੀਰੇ ਨੇ, ਟਿਕਟ ਕੱਟ।
ਕੰਡਕਟਰ ਦਾ ਤਾਂ ਕੋਈ ਦੋਸ਼ ਨਹੀਂ ਸੀਗਾ ਭੈਣੇ।
ਨਹੀਂ, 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 ਕੰਡਕਟਰ ਨੇ ਤਾਂ ਐਂ ਕਿਹਾ ਸੀ ਵੀ ਟਿਕਟ ਕਟਾ ਲਾ, ਮੁੰਡੇ ਜੇ ਨਾਲ ਜਾਣਾ। ਉਹ ਮੁੰਡਾ ਇਹਦੇ ਨਾਲ ਬੈਠਾ ਸੀ ਕੁੜੀ ਦੇ ਬੱਸ।
ਕੰਡਕਟਰ ਨੂੰ ਕੁੱਟਿਆ, ਵਿੱਚ ਵੜ ਕੇ ਕੁੱਟਿਆ ਉਹਨਾਂ ਨੇ ਫਿਰ।
ਹੁਣ ਕੁੱਟ ਕੇ ਗਏ ਵਿੱਚ ਵੜ ਕੇ ਦੋ ਘੰਟੇ।
ਵੀਰੇ, ਧੱਕਾ ਧੱਕਾ ਨਾਲੇ ਬੱਸ 'ਚ ਪੜੇ ਆ ਤੇ ਕੁੜੀਆਂ ਨੂੰ ਵੀ ਬੋਲਦੇ ਸੀ ਵੀ ਤੁਸੀਂ ਬੋਲਦੇ ਆ, ਅਸੀਂ ਕੰਡਕਟਰ ਦਾ ਰੋਜ਼ ਬੱਸ 'ਚ ਆਉਂਦੇ ਆ ਵੀਰਾ ਕਦੇ ਸਾਨੂੰ ਗਲਤ ਨਹੀਂ ਬੋਲਿਆ, ਉਹ ਕੁੜੀ ਨੂੰ ਅੱਜ ਕਿਵੇਂ ਬੋਲ ਜੂ?
ਕੁੜੀਆਂ ਨੂੰ ਗਲਤ ਬੱਸ।
ਹਾਂ, ਵੀਰਾਂ ਨੂੰ ਦਸ ਸਾਲ ਹੋ ਗਏ ਚੱਲਦੇ ਇਸ ਰੂਟ ਤੇ।
ਉਹੀ ਤਾਂ ਗੱਲ ਆ, ਕਿਸੇ ਨੂੰ ਗਲਤ ਨਹੀਂ ਬੋਲਦਾ।
ਉਹ ਮੁੰਡਾ ਉਹ ਮੁੰਡਾ ਉਹ ਕੁੜੀ ਦੇ ਮੂੰਹ ਨੂੰ ਹੱਥ ਲਾਉਂਦਾ ਸੀ। ਭਰਾ ਕਿਤੇ ਕੁੜੀਆਂ ਦੇ ਮੂੰਹ ਨੂੰ ਹੱਥ ਲਾਉਂਦੇ ਹੁੰਦੇ ਆ?
ਹਾਂ।
ਗੇਟ ਲਾ ਕੇ ਕਹਿੰਦੇ ਹੁੰਦੇ ਆ ਵੀ ਅਸੀਂ ਜਾਂਦੇ ਆ।
ਸਹੀ ਗੱਲ ਹੈ ਭੈਣੇ ਤੇਰੀ, ਸਹੀ ਗੱਲ ਹੈ ਭੈਣੇ ਤੇਰੀ, ਸਹੀ ਗੱਲ ਹੈ।
ਸਾਡੇ ਭਰਾ ਤਾਂ ਸਾਡੇ ਮੂੰਹ ਨੂੰ ਹੱਥ ਲਾ ਕੇ ਜਾਂਦੇ ਨਹੀਂਗੇ।
ਕੰਡਕਟਰ ਦਾ ਕੋਈ ਕਸੂਰ ਨਹੀਂ ਨਾ ਇੱਥੇ।
ਨਹੀਂ, ਦਾ ਕੋਈ ਕਸੂਰ ਨਹੀਂ ਹੈਗਾ।
ਨਹੀਂ ਵੀਰੇ, ਇੱਥੇ ਕੰਡਕਟਰ ਦਾ ਕੋਈ ਕਸੂਰ ਨਹੀਂ।
ਆਹ ਦੇਖੋ ਜੀ ਕੰਡਕਟਰ ਸਾਡਾ, ਉਹਦੀ ਪੱਗ ਲਾਤੀ ਆ।
ਗ੍ਰਾਮ ਹੀ ਲੈ ਚੱਲੋ ਫਿਰ।
ਨਾ ਰਹਿਣ ਦੇ।
ਹੁਣ ਕਰਾਉਣੇ ਆ।
ਉਹ ਗੱਡੀ ਕੱਢੋ ਯਾਰ, ਤੁਸੀਂ ਤਾਂ ਖੜਾਈ ਖੜੇ ਇੱਥੋਂ, ਫਿਰ ਕਿਹਨੇ ਹਿੱਲਣ ਦੇਣਾ? ਮੈਂ ਪਾਸੇ ਕਰਾਉਣਾ।
ਆ ਪਿਆਰਿਆਂ ਦੇ ਕੋਈ ਰੈਸਟ ਕਰਨ ਨੂੰ, ਪਿਆਰਿਆਂ ਦੇ ਕੋਈ
ਤਾਂ ਪਾ ਦੇ ਸੀਟ ਤੇ।
ਕੋਈ ਕੋਈ ਕੋਨੇ ਕਾ ਨਕਲਾਂ
ਗੱਡੀ 'ਚ ਵੜ ਕੇ ਕੁੱਟਿਆ ਉਹਨਾਂ ਨੇ।
ਉਹ ਮੜੇ ਸੀਟ ਤੇ ਪਾ ਲਓ।
ਭੈਣ ਜੀ, ਗੱਲ ਕੀ ਹੋਈ ਆ?
ਗੱਲ ਕੁਛ ਨਹੀਂ ਹੋਈ ਸੀ, ਬਸ ਆਹੀ ਇਹਨੂੰ ਕਿਹਾ ਸੀ ਵੀਰੇ ਨੇ ਵੀ ਟਿਕਟ ਕਟਾ ਲਾ।
ਯਾਰ ਪਾਣੀ ਪੂਣੀ ਪਿਆ ਯਾਰ, ਉਹੀ ਤਾਂ ਗੱਲ ਆ, ਇਹਦਾ ਤਾਂ ਕੁਛ ਨਹੀਂ।
ਹੁਣ ਸੀਟ ਤੇ ਪਾ ਦੋ ਚੱਕ ਕੇ ਸੀਟ ਤੇ।
ਹਾਂ, ਪਾਉਨੇ ਆ ਚੱਕ ਯਾਰ, ਕਟਾਂ ਚੱਕ ਕੇ।
ਗੱਲ ਕੁਛ ਨਹੀਂ ਹੋਈ ਵੀਰੇ, ਬਸ ਟਿਕਟ ਕੱਟੀ ਹੈ ਵੀਰੇ ਨੇ, ਟਿਕਟ ਕੱਟ।
ਕੰਡਕਟਰ ਦਾ ਤਾਂ ਕੋਈ ਦੋਸ਼ ਨਹੀਂ ਸੀਗਾ ਭੈਣੇ।
ਨਹੀਂ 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 ਨਹੀਂ, ਕੰਡਕਟਰ ਨੇ ਤਾਂ ਐਂ ਕਿਹਾ ਸੀ ਵੀ ਟਿਕਟ ਕਟਾ ਲਾ ਮੁੰਡੇ ਜੇ ਨਾਲ ਜਾਣਾ, ਉਹ ਮੁੰਡਾ ਇਹਦੇ ਨਾਲ ਬੈਠਾ ਸੀ ਕੁੜੀ ਦੇ ਬੱਸ।
ਕੰਡਕਟਰ ਨੂੰ ਕੁੱਟਿਆ, ਵਿੱਚ ਵੜ ਕੇ ਕੁੱਟਿਆ ਉਹਨਾਂ ਨੇ ਫਿਰ।
ਹੁਣ ਤਾਂ ਉੱਠ ਕੇ ਗਏ ਵਿੱਚ ਵੜ ਕੇ ਦੋ ਘੰਟੇ।
ਵੀਰੇ ਧੱਕਾ ਧੱਕਾ ਨਾਲ ਬੱਸ 'ਚ ਬੜੇ ਆ ਤੇ ਕੁੜੀਆਂ ਨੂੰ ਵੀ ਬੋਲਦੇ ਸੀ ਵੀ ਤੁਸੀਂ ਬੋਲਦੇ ਆ, ਅਸੀਂ ਕੰਡਕਟਰ ਦਾ ਰੋਜ਼ ਬੱਸ 'ਚ ਆਉਂਦੇ ਆ, ਵੀਰਾ ਕਦੇ ਸਾਨੂੰ ਗਲਤ ਨਹੀਂ ਬੋਲਿਆ, ਉਹ ਕੁੜੀ ਨੂੰ ਅੱਜ ਕਿਵੇਂ ਬੋਲ ਜੂ?
ਕੁੜੀਆਂ ਨੂੰ ਗਲਤ ਬੱਸ।
ਹਾਂ, ਵੀਰਾਂ ਨੂੰ ਦਸ ਸਾਲ ਹੋ ਗਏ ਚੱਲਦੇ ਇਸ ਰੂਟ ਤੇ।
ਉਹੀ ਤਾਂ ਗੱਲ ਆ, ਕਿਸੇ ਨੂੰ ਗਲਤ ਨਹੀਂ ਬੋਲਦਾ।
ਉਹ ਮੁੰਡਾ ਉਹ ਮੁੰਡਾ ਉਹ ਕੁੜੀ ਦੇ ਮੂੰਹ ਨੂੰ ਹੱਥ ਲਾਉਂਦਾ ਸੀ। ਭਰਾ ਕਿਤੇ ਕੁੜੀਆਂ ਦੇ ਮੂੰਹ ਨੂੰ ਹੱਥ ਲਾਉਂਦੇ ਹੁੰਦੇ ਆ?
ਹਾਂ।
ਗੇਟ ਲਾ ਕੇ ਕਹਿੰਦੇ ਹੁੰਦੇ ਆ ਵੀ ਅਸੀਂ ਜਾਂਦੇ ਆ।
ਸਹੀ ਗੱਲ ਹੈ ਭੈਣੇ ਤੇਰੀ, ਸਹੀ ਗੱਲ ਹੈ ਭੈਣੇ ਤੇਰੀ, ਸਹੀ ਗੱਲ ਹੈ।
ਸਾਡੇ ਭਰਾ ਤਾਂ ਸਾਡੇ ਮੂੰਹ ਨੂੰ ਹੱਥ ਲਾ ਕੇ ਜਾਂਦੇ ਨਹੀਂਗੇ।
ਕੰਡਕਟਰ ਦਾ ਕੋਈ ਕਸੂਰ ਨਹੀਂ ਨਾ ਇੱਥੇ।
ਗ੍ਰਾਮ ਹੀ ਲੈ ਚੱਲੋ ਫਿਰ।
ਨਾ ਰਹਿਣ ਦੇ।
ਹੁਣ ਕਰਾਉਣੇ ਆ।
ਉਹ ਗੱਡੀ ਕੱਢੋ ਯਾਰ, ਤੁਸੀਂ ਤਾਂ ਖੜਾਈ ਖੜੇ ਇੱਥੋਂ, ਫਿਰ ਕਿਹਨੇ ਹਿੱਲਣ ਦੇਣਾ? ਮੈਂ ਪਾਸੇ ਕਰਾਉਣਾ।
ਆ ਪਿਆਰਿਆਂ ਦੇ ਕੋਈ ਰੈਸਟ ਕਰਨ ਨੂੰ, ਪਿਆਰਿਆਂ ਦੇ ਕੋਈ
ਤਾਂ ਪਾ ਦੇ ਸੀਟ ਤੇ।
ਕੋਈ ਕੋਈ ਕੋਨੇ ਕਾ ਨਕਲਾਂ
ਗੱਡੀ 'ਚ ਵੜ ਕੇ ਕੁੱਟਿਆ ਉਹਨਾਂ ਨੇ।
ਉਹ ਮੜੇ ਸੀਟ ਤੇ ਪਾ ਲਓ।
ਭੈਣ ਜੀ, ਗੱਲ ਕੀ ਹੋਈ ਆ?
ਗੱਲ ਕੁਛ ਨਹੀਂ ਹੋਈ ਸੀ, ਬਸ ਆਹੀ ਇਹਨੂੰ ਕਿਹਾ ਸੀ ਵੀਰੇ ਨੇ ਵੀ ਟਿਕਟ ਕਟਾ ਲਾ।
ਯਾਰ ਪਾਣੀ ਪੂਣੀ ਪਿਆ ਯਾਰ, ਉਹੀ ਤਾਂ ਗੱਲ ਆ, ਇਹਦਾ ਤਾਂ ਕੁਛ ਨਹੀਂ।
ਹੁਣ ਸੀਟ ਤੇ ਪਾ ਦੋ ਚੱਕ ਕੇ ਸੀਟ ਤੇ।
ਹਾਂ, ਪਾਉਨੇ ਆ ਚੱਕ ਯਾਰ, ਕਟਾਂ ਚੱਕ ਕੇ।
ਗੱਲ ਕੁਛ ਨਹੀਂ ਹੋਈ ਵੀਰੇ, ਬਸ ਟਿਕਟ ਕੱਟੀ ਹੈ ਵੀਰੇ ਨੇ, ਟਿਕਟ ਕੱਟ।
ਕੰਡਕਟਰ ਦਾ ਤਾਂ ਕੋਈ ਦੋਸ਼ ਨਹੀਂ ਸੀਗਾ ਭੈਣੇ।
ਨਹੀਂ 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 ਨਹੀਂ, ਕੰਡਕਟਰ ਨੇ ਤਾਂ ਐਂ ਕਿਹਾ ਸੀ ਵੀ ਟਿਕਟ ਕਟਾ ਲਾ ਮੁੰਡੇ ਜੇ ਨਾਲ ਜਾਣਾ, ਉਹ ਮੁੰਡਾ ਇਹਦੇ ਨਾਲ ਬੈਠਾ ਸੀ ਕੁੜੀ ਦੇ ਬੱਸ।
ਕੰਡਕਟਰ ਨੂੰ ਕੁੱਟਿਆ, ਵਿੱਚ ਵੜ ਕੇ ਕੁੱਟਿਆ ਉਹਨਾਂ ਨੇ ਫਿਰ।
ਹੁਣ ਤਾਂ ਉੱਠ ਕੇ ਗਏ ਵਿੱਚ ਵੜ ਕੇ ਦੋ ਘੰਟੇ।
ਵੀਰੇ ਧੱਕਾ ਧੱਕਾ ਨਾਲ ਬੱਸ 'ਚ ਬੜੇ ਆ ਤੇ ਕੁੜੀਆਂ ਨੂੰ ਵੀ ਬੋਲਦੇ ਸੀ ਵੀ ਤੁਸੀਂ ਬੋਲਦੇ ਆ, ਅਸੀਂ ਕੰਡਕਟਰ ਦਾ ਰੋਜ਼ ਬੱਸ 'ਚ ਆਉਂਦੇ ਆ, ਵੀਰਾ ਕਦੇ ਸਾਨੂੰ ਗਲਤ ਨਹੀਂ ਬੋਲਿਆ, ਉਹ ਕੁੜੀ ਨੂੰ ਅੱਜ ਕਿਵੇਂ ਬੋਲ ਜੂ?
ਕੁੜੀਆਂ ਨੂੰ ਗਲਤ ਬੱਸ।
ਹਾਂ, ਵੀਰਾਂ ਨੂੰ ਦਸ ਸਾਲ ਹੋ ਗਏ ਚੱਲਦੇ ਇਸ ਰੂਟ ਤੇ।
ਉਹੀ ਤਾਂ ਗੱਲ ਆ, ਕਿਸੇ ਨੂੰ ਗਲਤ ਨਹੀਂ ਬੋਲਦਾ।
ਉਹ ਮੁੰਡਾ ਉਹ ਮੁੰਡਾ ਉਹ ਕੁੜੀ ਦੇ ਮੂੰਹ ਨੂੰ ਹੱਥ ਲਾਉਂਦਾ ਸੀ। ਭਰਾ ਕਿਤੇ ਕੁੜੀਆਂ ਦੇ ਮੂੰਹ ਨੂੰ ਹੱਥ ਲਾਉਂਦੇ ਹੁੰਦੇ ਆ?
ਹਾਂ।
ਗੇਟ ਲਾ ਕੇ ਕਹਿੰਦੇ ਹੁੰਦੇ ਆ ਵੀ ਅਸੀਂ ਜਾਂਦੇ ਆ।
ਸਹੀ ਗੱਲ ਹੈ ਭੈਣੇ ਤੇਰੀ, ਸਹੀ ਗੱਲ ਹੈ ਭੈਣੇ ਤੇਰੀ, ਸਹੀ ਗੱਲ ਹੈ।
ਸਾਡੇ ਭਰਾ ਤਾਂ ਸਾਡੇ ਮੂੰਹ ਨੂੰ ਹੱਥ ਲਾ ਕੇ ਜਾਂਦੇ ਨਹੀਂਗੇ।
ਕੰਡਕਟਰ ਦਾ ਕੋਈ ਕਸੂਰ ਨਹੀਂ ਨਾ ਇੱਥੇ।
ਕੰਡਕਟਰ ਦਾ ਕੋਈ ਕਸੂਰ ਨਹੀਂ ਹੈਗਾ।
ਨਹੀਂ ਵੀਰੇ, ਇੱਥੇ ਕੰਡਕਟਰ ਦਾ ਕੋਈ ਕਸੂਰ ਨਹੀਂ।
ਆਹ ਦੇਖੋ ਜੀ ਕੰਡਕਟਰ ਸਾਡਾ, ਉਹਦੀ ਪੱਗ ਲਾਤੀ ਆ, ਵਿੱਚ ਵੜ ਕੇ ਗੱਡੀ ਸਰਕਾਰੀ ਬੱਸ ਰੋਡਵੇ ਦੇ ਵਿੱਚ ਵੜ ਕੇ ਗੁੰਡਾਗਰਦੀ ਕੀਤੀ ਆ।
ਤੇ ਹੁਣ ਦੱਸੋ ਕੀ ਕਰਾਂਗੇ?
ਤੇ ਮੈਂ ਜਗਰਾਉਂ ਡਿਪੂ 'ਚ ਕੰਡਕਟਰ ਹਾਂ ਪਿਛਲੇ ਦਸ ਸਾਲ ਤੋਂ ਤੇ ਨਿਹਾਲ ਸਿੰਘ ਵਾਲਾ ਚੰਡੀਗੜ੍ਹ ਰੂਟ ਤੇ ਮੇਰੀ ਡਿਊਟੀ ਆ। ਸ਼ਾਮ ਨੂੰ ਅਸੀਂ ਇੱਥੇ ਨਿਹਾਲ ਸਿੰਘ ਵਾਲੇ ਨੂੰ ਚੱਲਣਾ ਸੀ ਪੰਜ ਵੱਜ ਕੇ ਵੀਹ ਮਿੰਟ ਤੇ। ਉਹ ਗੱਡੀ ਸਰਕਾਰੀ ਕਰਕੇ ਜ਼ਿਆਦਾ ਭਰਦੀ ਆ, ਪਹਿਲਾਂ ਟਿਕਟਾਂ ਕੱਟਣ ਲੱਗ ਜਾਂਦੇ ਦਸ ਕੁ ਮਿੰਟ। ਮੈਂ ਪੰਜ ਦਸ ਕੁ ਤੇ ਟਿਕਟਾਂ ਕੱਟਣ ਲੱਗਿਆ ਮਗਰੋਂ, ਤੇ ਮੁੰਡਾ ਤੇ ਕੁੜੀ ਬੈਠੇ ਸੀ ਇੱਕ। ਉਹ ਕੁੜੀ ਦੀ ਟਿਕਟ ਕੱਟਤੀ, ਮੁੰਡੇ ਨੂੰ ਮੈਂ ਕਿਹਾ ਵੀ ਟਿਕਟ ਲੈ ਲਾ, ਤੇ ਉਹ ਕਹਿੰਦਾ ਜੀ ਮੈਂ ਤਾਂ ਵੈਸੇ ਹੀ ਬੈਠਾਂਗਾ, ਵੀ ਮੈਂ ਟਿਕਟ ਮੈਂ ਤਾਂ ਉੱਤਰ ਜਾਣਾਗਾ ਬਾਹਰ ਵੀ ਜਦੋਂ ਬੱਸ ਚੱਲੀ। ਮੈਂ ਕਿਹਾ ਵੀ ਵੀਰੇ ਸਵਾਰੀਆਂ ਖੜੀਆਂ, ਵੀ ਜਾਂ ਤਾਂ ਤੂੰ ਹੁਣੇ ਉਤਰ ਜਾ, ਵੀ ਜੇ ਤੁਸੀਂ ਗੱਲਬਾਤ ਕਰਨੀ ਹੈ ਕੋਈ ਹਨਾ ਆਪਦਾ ਬਾਹਰ ਬਹਿ ਕੇ ਕਰੋ, ਉੱਥੇ ਬੱਸ ਸਟੈਂਡ 'ਤੇ ਬੈਠਣ ਨੂੰ ਥਾਂ ਬਣੀ ਹੋਈ ਆ। ਉਹ ਚਲੋ ਥੱਲੇ ਉਤਰ ਗਿਆ, ਦੁਬਾਰਾ ਫੇਰ ਆ ਕੇ ਕਹਿੰਦਾ ਵੀ ਮੇਰੀ ਸਿਸਟਰ ਆ ਇਹ ਕੁੜੀਆਂ। ਮੈਂ ਕਿਹਾ ਵੀ ਬਹਿ ਜਾ, ਕੋਈ ਗੱਲ ਨਹੀਂ, ਟਿਕਟ ਕਟਾ ਲਾ, ਪਰ ਕਿਉਂ ਗੱਡੀ ਜ਼ਿਆਦਾ ਭਰੀ ਹੋਣ ਕਰਕੇ ਕੇਰਾਂ ਜਦੋਂ ਪਿੱਛੋਂ ਟਿਕਟਾਂ ਕੱਟ ਕੇ ਜੀ ਮੁੜ ਕੇ ਵਿੱਚ ਦੀ ਲੰਘਿਆ ਨਹੀਂ ਜਾਂਦਾ ਗਾ।
ਹੂੰ।
ਤੇ ਇੰਨੇ ਨਾਲ ਉਹਨੇ ਚਲੋ ਟਿਕਟ ਬਹਿਸਬਾਜ਼ੀ ਕਰਕੇ ਮੇਰੇ ਨਾਲ ਕਟਾ ਲਈ।
ਕਿੰਨੇ ਕੁ ਦੀ ਟਿਕਟ ਸੀ?
ਤੀਹ ਰੁਪਏ ਦੀ ਟਿਕਟ ਸੀਗੀ ਜੀ। ਉਹਨੇ ਗਾਹਾਂ ਫੋਨ ਲਾਤਾ, ਉਹਨਾਂ ਨੇ ਇਸ਼ੂ ਇਹ ਬਣਾ ਲਿਆ ਵੀ ਇਹ ਕੁੜੀ ਨੂੰ ਮੰਗਾ ਜਾ, ਹਾਲਾਂਕਿ ਮੇਰੀ ਕੁੜੀ ਨਾਲ ਕੋਈ ਗੱਲਬਾਤ ਨਹੀਂ ਹੋਈ, ਨਾ ਹੀ ਆਪਾਂ ਨੂੰ ਕੁਛ ਕਿਹਾ ਗਾ। ਇਸ ਗੱਲ ਦੀ ਸਾਡੇ ਕੋਲੇ ਵੀਡੀਓ ਵੀ ਹੈਗੀ ਆ, ਸਵਾਰੀਆਂ ਗਵਾਹ ਗਈਆਂ ਇਸ ਗੱਲ ਦਾ।
ਹੂੰ।
ਤੇ ਉਹਨੇ ਆਪਦੇ ਉੱਥੇ ਮੁੰਡੇ ਸੱਦ ਲਏ ਹੋਰ ਦਸ ਪੰਦਰਾਂ, ਤੇ ਸਾਡੇ ਸਟਾਫ ਦੇ ਬੰਦੇ ਸੀਗੇ, ਤੇ ਮੁੰਡਾ ਸੀਗਾ ਨਾਲ ਮਲਕੀਤ ਖੜਾ ਜਿਹੜਾ, ਤੇ ਬਾਕੀ ਹੋਰ ਵੀ ਸਟਾਫ ਮੈਂਬਰ ਸੀਗੇ ਸਾਡੇ। ਅਸੀਂ ਆਪਦੇ ਵਿਚਾਰ ਹੀ ਕੋਸ਼ਿਸ਼ ਕੀਤੇ, ਪਰ ਉਹ ਜ਼ਿਆਦਾ ਗਿਣਤੀ ਹੋਣ ਕਰਕੇ ਸਾਡੀ ਉਹਨਾਂ ਨੇ ਉੱਥੇ ਨਜਾਇਜ਼ ਕੁੱਟਮਾਰ ਕੀਤੀ, ਨਾਲੇ ਸਾਡੀ ਗੱਡੀ ਰੋਕੀ। ਚੰਡੀਗੜ੍ਹ ਵਾਲਾ ਰੂਟ ਆ ਜੀ, ਟਾਈਮ ਮਿਸ ਪਿਆ ਗੱਡੀ ਦਾ ਉਹਦਾ, ਤੇ ਅੱਜ ਵੀ ਟਾਈਮ ਮਿਸ ਆ, ਕੱਲ੍ਹ ਵੀ ਟਾਈਮ ਮਿਸ ਸੀਗਾ ਉਹਦਾ ਸ਼ਾਇਦ।
ਕਿੰਨੇ ਕੁ ਬੰਦੇ ਆਏ ਸੀ?
ਉਹ ਪੰਦਰਾਂ ਵੀਹ ਤੋਂ ਵੀਹ ਬੰਦੇ ਸੀਗੇ ਜੀ ਘੱਟੋ ਘੱਟ। ਤੇ ਡਰ- police ਰਿਪੋਰਟ ਕੀਤੀ ਹੈ ਜੀ, ਬਿਆਨ ਹੋ ਚੁੱਕਿਆ, ਪਰਚਾ ਵੀ ਹੋ ਗਿਆ ਗਾ, ਤੇ ਅਗਲੀ ਕਾਰਵਾਈ ਜਿਵੇਂ ਹੋਊਗੀ ਪ੍ਰਸ਼ਾਸਨ ਕਰੂਗਾ ਜੀ।
ਤੇ police ਰਿਪੋਰਟ ਕੀਤੀ ਹੈ? ਉਹ ਕੀ ਭੈਣ ਭਰਾ ਹੀ ਸੀਗੇ ਜਾਂ ਆਸ਼ਕੀ ਕਰਨ ਵਾਲੇ ਲੱਗਦਾ?
ਐਂ ਨਹੀਂ ਸਾਨੂੰ ਇਹ ਆਪਾਂ ਗੱਲ ਕਹਿ ਨਹੀਂ ਸਕਦੇ ਵੀ ਜੀ ਭੈਣ ਭਰਾ ਸੀ। ਬਾਅਦ ਚ ਉਹ ਕਹਿੰਦਾ ਸੀਗਾ ਵੀ ਮੇਰੀ ਸਿਸਟਰ ਵਗੈਰਾ ਗਈ ਜਾਂ ਕਿਵੇਂ ਆ, ਜਾਣੀ ਉਹ ਗੱਲਾਂ ਤੋਂ ਤਾਂ ਉਹਨਾਂ ਦੇ ਲੱਗਦਾ ਸੀ। ਉਹ ਕੁੜੀਆਂ ਦੀ ਸਾਡੀ ਵੀਡੀਓ ਹੈਗੀ ਆ, ਜਿਹੜੇ ਕੁੜੀਆਂ ਦੀ ਸਵਾਰੀਆਂ ਨੇ ਸਾਨੂੰ ਬਿਆਨ ਦਿੱਤੇ ਆ, ਉਹਨਾਂ ਦੀਆਂ ਗੱਲਾਂ ਤੋਂ ਲੱਗਦਾ ਨਹੀਂ ਸੀਗਾ ਵੀ ਉਹ ਭੈਣ।
ਨਵੀਂ ਅਤੇ ਤਾਜ਼ਾ ਅਪਡੇਟ ਵਾਸਤੇ ਸਾਡਾ ਦੇਖਦੇ ਰਹੋ ਸ਼ੇਰੇ ਪੰਜਾਬ ਨਿਊਜ਼ ਚੈਨਲ ਔਰ ਇਸ ਅ, ਚੈਨਲ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ ਨਾ ਭੁੱਲਣਾ ਔਰ ਨਾਲ ਦੀ ਨਾਲ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਕਿ ਸਮੇਂ-ਸਮੇਂ ਸਿਰ ਸਾਡੀ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੀਆਂ ਰਹਿਣ। ਫਿਲਹਾਲ ਦਿਓ ਮੈਨੂੰ ਇਜਾਜ਼ਤ ਔਰ ਦੇਖਦੇ ਰਹੋ ਸ਼ੇਰੇ ਪੰਜਾਬ ਨਿਊਜ਼ ਚੈਨਲ।